ਸਾਥੀਓ, ਅੱਜ ਮੈਂ ਕਿਸਾਨ ਸੰਘਰਸ਼ ਬਾਰੇ ਕੁਝ ਗੱਲਾਂ ਕਰਨ ਲੱਗਾ। ਹੋ ਸਕਦਾ ਕਿਸੇ ਨੂੰ ਠੀਕ ਲੱਗੇ, ਕਿਸੇ ਨੂੰ ਗਲਤ, ਪਰ ਜੋ ਦਿਲ 'ਚ ਹੈ ਮੈਂ ਉਹ ਕਹਿਣ ਲੱਗਾ ਕਿ ਬੜੀ ਦੁਨੀਆ ਨੇ ਸਵਾਲ ਕੀਤੇ ਕਿ ਤੁਸੀਂ ਕਿਉਂ ਨਹੀਂ ਗਏ। ਮੈਂ ਬੜਾ ਸਪਸ਼ਟ ਜਿਹਾ ਬੰਦਾ ਵਾਂ, ਦਿਲ ਮੇਰਾ ਵੀ ਬਹੁਤ ਕਰਦਾ ਕਿ ਮੈਂ ਉੱਥੇ ਆਪਣੇ ਅੰਨਦਾਤਾ ਦੇ ਕੋਲ ਜਾਵਾਂ, ਪਰ ਜਿਵੇਂ ਸ਼ੁਰੂ 'ਚ ਹੀ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਸਿਆਸਤਦਾਨ ਦੂਰ ਰਹਿਣ ਇਸ ਸੰਘਰਸ਼ ਤੋਂ, ਫਿਰ ਮੇਰੀ ਆਦਤ ਨਹੀਂ ਹੈ ਕਿ ਜ਼ਬਰਦਸਤੀ ਜਾਂ ਬੇਸ਼ਰਮ ਬਣ ਕੇ ਕਿਸੇ ਦੇ ਮੋਢੇ ਰੱਖ ਕੇ ਆਪਣੀ ਬੰਦੂਕ ਚਲਾਉਂਦਾ ਫਿਰਾਂ। ਸੋ ਕੋਈ ਜੇ ਉੱਥੇ ਤੁਹਾਡਾ ਵਿਰੋਧ ਕਰੇ, ਇਹਦੇ ਨਾਲੋਂ ਮੈਂ ਇੱਥੇ ਰਹਿਣਾ ਹੀ ਜ਼ਿਆਦਾ ਬਿਹਤਰ ਸਮਝਿਆ ਔਰ ਇੱਥੇ ਰਹਿ ਕੇ ਆਪਣੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ। ਸੋ ਕਿਸੇ ਸ਼ਾਇਰ ਨੇ ਵੀ ਕਿਹਾ ਕਿ जगह की कैद नहीं थी, जगह की कैद नहीं थी कोई कहीं बैठे, जहां मुकाम हमारा था हम वहीं बैठे। अमीरे शहर के आने पे उठना पड़ता है, लिहाजा अगली सफों में हम कभी नहीं बैठे। ਸੋ ਮਾਫੀ ਚਾਹੁੰਦਾ ਉੱਥੇ ਨਾ ਜਾਣ ਕਰਕੇ। ਅੱਜ ਇੱਕ ਮਹੀਨਾ, ਮਤਲਬ ਤੀਹ ਦਿਨ ਹੋ ਗਏ, ਤੀਹ ਦਿਨ ਦੇ ਕਰੀਬ ਦਿੱਲੀ ਧਰਨੇ ਨੂੰ, ਔਰ ਜਿੰਨੇ ਦਿਨ ਹੋ ਗਏ ਓਨੀਆਂ ਹੀ ਮੌਤਾਂ ਹੋ ਚੁੱਕੀਆਂ ਉਸ ਸੰਘਰਸ਼ ਦੇ ਵਿੱਚ। ਰੋਜ਼ ਇੱਕ ਜਾਨ ਜਾ ਰਹੀ ਹੈ। ਜਿਨ੍ਹਾਂ ਲੋਕਾਂ ਦੀ ਜਾਨ ਗਈ, ਉਹਨਾਂ ਲੋਕਾਂ ਲਈ ਵੀ ਮੈਂ ਦੋ ਸ਼ਬਦ ਜ਼ਰੂਰ ਕਹੂੰਗਾ ਕਿ शहादत का नशा सबके लहू में हो नहीं सकता, शहादत का नशा सबके लहू में हो नहीं सकता, ये नजराना हमेशा साहिब ईमान देते हैं। और वतन से प्यार करने का दावा तो सभी करते हैं, वतन को चाहने वाले वतन पे जान देते हैं। ਇਸ 'ਚ ਕੋਈ ਦੂਜੀ ਰਾਏ ਨਹੀਂ ਕਿ ਇਸ ਸੰਘਰਸ਼ ਨੇ ਇੱਕ ਗੱਲ ਸਾਬਤ ਕਰ ਦਿੱਤੀ ਕਿ ਪੰਜਾਬੀ ਬੜੇ ਜੋਸ਼ ਵਾਲੇ, ਤਾਕਤ ਤੇ ਜਬਰ ਦੇ ਵਿਰੁੱਧ ਜਿਹੜਾ ਉਹ ਲੜਨਾ ਜਾਣਦੇ ਆ, ਉਹਨਾਂ ਨੂੰ ਕੋਈ ਡਰਾ ਨਹੀਂ ਸਕਦਾ। ਵੱਖਰੀ ਪਛਾਣ ਦਿੱਤੀ ਇਸ ਸੰਘਰਸ਼ ਨੇ ਪੰਜਾਬੀਆਂ ਨੂੰ, ਤੇ ਦੂਜਾ ਪੰਜਾਬ ਦੇ ਸਿਆਸੀ ਲੀਡਰਾਂ ਨੂੰ ਉਹਨਾਂ ਦੀ ਔਕਾਤ ਵਿਖਾ ਦਿੱਤੀ ਇਸ ਸੰਘਰਸ਼ ਨੇ ਕਿ ਤੁਹਾਡੇ ਬਿਨਾਂ ਆਵਾਮ ਆਪਣੇ ਹੱਕਾਂ ਲਈ ਲੜਨਾ ਤੇ ਆਪਣੇ ਹੱਕ ਲੈਣੇ ਜਾਣਦਾ। ਔਰ ਜਿੱਥੇ ਕੇਂਦਰ ਸਰਕਾਰ ਪਿਛਲੇ ਸੱਤ ਸਾਲਾਂ ਤੋਂ ਜਨਤਾ ਦੇ ਉੱਪਰ ਮਨਮਰਜ਼ੀ ਦੇ ਨਾਲ ਆਪਣੇ ਫੈਸਲੇ ਥੋਪੀ ਜਾ ਰਹੀ ਹੈ, ਪੰਜਾਬੀਆਂ ਨੇ ਇਸ ਸੰਘਰਸ਼ ਨੇ ਇਹ ਸੰਘਰਸ਼ ਕਰਕੇ ਬਾਕੀ ਦੇਸ਼ ਵਾਸੀਆਂ ਨੂੰ ਵੀ ਹੱਕਾਂ ਦੀ ਲੜਾਈ ਲੜਨ ਦੀ ਸੇਧ ਦਿੱਤੀ ਔਰ ਕੇਂਦਰ ਸਰਕਾਰ ਨੂੰ ਇਹ ਦੱਸ ਦਿੱਤਾ ਕਿ ये बात अलग है कि तुम ना बदलो, ये बात अलग है कि तुम ना बदलो, मगर जमाना बदल रहा है, गुलाब पत्थर पे खिल रहे हैं और चिराग आंधी में जल रहा है। ਇਹਦੇ ਨਾਲ ਨਾਲ ਦੂਸਰਾ ਪੱਖ ਇਹ ਵੀ ਵੇਖਣਾ ਜ਼ਰੂਰੀ ਹੈ, ਜੋ ਨਾ ਤੇ ਮੀਡੀਆ ਦਿਖਾ ਰਿਹਾ ਤੇ ਨਾ ਹੀ ਕੋਈ ਆਗੂ ਇਸ ਬਾਰੇ ਬੋਲ ਰਿਹਾ ਤੇ ਨਾ ਹੀ ਲੋਕਾਂ ਦਾ ਜਿਹੜਾ ਧਿਆਨ ਹੈ ਉਸ ਪਾਸੇ ਜਾ ਰਿਹਾ, ਕਿ ਕੇਂਦਰ ਖਿਲਾਫ ਲੜਦੇ ਲੜਦੇ ਕਿਸੇ ਦਾ ਧਿਆਨ ਹੀ ਨਹੀਂ ਪੰਜਾਬ ਸਰਕਾਰ ਦੇ ਕੰਮਾਂ ਦੇ ਉੱਤੇ। ਸਰਕਾਰ ਨੂੰ ਇਹਦੇ ਨਾਲ ਦੀ ਮੌਜ ਦੁਬਾਰਾ ਕਿੱਥੇ ਮਿਲ ਸਕਦੀ ਆ ਕਿ ਉਹਨਾਂ ਨੂੰ ਪੁੱਛਣ ਵਾਲਾ ਹੀ ਕੋਈ ਨਹੀਂ। ਜੋ ਮਰਜ਼ੀ ਕਰੋ, ਟੀਚਰਾਂ ਨੂੰ ਡਾਂਗਾਂ ਵੱਜ ਰਹੀਆਂ, ਕਿਤੇ ਐਡੀਆਂ ਐਡੀਆਂ ਵੱਡੀਆਂ ਘਟਨਾਵਾਂ ਤੇ ਵਾਰਦਾਤਾਂ ਹੋ ਰਹੀਆਂ। ਇਸ ਅੰਦੋਲਨ ਦੀ ਆੜ ਦੇ ਵਿੱਚ ਸਰਕਾਰ ਦੇ ਮੰਤਰੀ, ਅਫਸਰ, ਜਿੰਨੀ ਵੀ ਅਫਸਰਸ਼ਾਹੀ ਆ, ਅੰਨ੍ਹੇ ਵਾਹ ਘਪਲੇ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਨਾ ਕਿਸੇ ਨੇ ਮੁੱਦਾ ਚੁੱਕਣਾ ਤੇ ਨਾ ਕਿਸੇ ਨੇ ਸੁਣਨਾ। ਕਿਉਂਕਿ ਸਵੇਰੇ ਸਵੇਰੇ ਜਦੋਂ ਅਖਬਾਰ ਵੀ ਖੋਲੀ ਦੀ ਆ, ਪਰਿਵਾਰ ਸਾਰੇ ਹੀ, ਜਿੰਨੇ ਵੀ ਲੋਕ ਆ, ਜਿੰਨੇ ਵੀ ਵਰਗਾਂ ਦੇ ਆ, ਚਾਹੇ ਉਹ ਟੀਵੀ ਦੇਖਦੇ ਆ, ਉਹਨਾਂ ਦੇ ਮਨ 'ਚ ਇੱਕ ਹੀ ਗੱਲ ਹੈ ਕਿ ਇਸ ਕਿਸਾਨ ਸੰਘਰਸ਼ ਦਾ ਕੀ ਬਣਿਆ, ਔਰ ਇਹਦੀ ਆੜ ਦੇ ਵਿੱਚ ਕੋਈ ਵੀ ਮੁੱਦਾ ਜਿਹੜਾ ਹੋਰ ਸਾਹਮਣੇ ਨਹੀਂ ਆ ਰਿਹਾ। ਬਾਕੀ ਸਾਰੇ ਹੀ ਮੁੱਦੇ ਜਿਹੜੇ ਉਹ ਠੱਪ ਹੋ ਕੇ ਰਹਿ ਗਏ। ਕੀ ਬੇਅਦਬੀ, ਕੀ ਨਸ਼ਾ, ਕੀ ਨੌਕਰੀਆਂ, ਕੀ ਪੜ੍ਹਾਈ ਬੱਚਿਆਂ ਦੀ, ਕੀ ਮੈਡੀਕਲ ਸੇਵਾਵਾਂ, ਇਹਦੇ ਨਾਲ ਨਾਲ ਸਾਰਾ ਵਪਾਰ ਵੀ ਠੱਪ ਹੋ ਕੇ ਰਹਿ ਗਿਆ, ਜਿਹੜਾ ਆਉਣ ਵਾਲੇ ਕਈ ਸਾਲਾਂ ਤੱਕ ਲੀਹ ਤੇ ਦੁਬਾਰਾ ਨਹੀਂ ਆ ਸਕਦਾ। ਦੁੱਖ ਇਸ ਗੱਲ ਦਾ ਕਿ ਇੰਨਾ ਨੁਕਸਾਨ, ਇੰਨੀਆਂ ਜਾਨਾਂ ਜਾਣ ਦੇ ਬਾਵਜੂਦ ਵੀ ਕੋਈ ਵੀ ਇਨਸਾਨ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਕਲਾਕਾਰ ਹੈ, ਚਾਹੇ ਉਹ ਸਿਆਸੀ ਹੈ, ਚਾਹੇ ਉਹ ਕਿਸੇ ਵੀ ਖਿੱਤੇ ਦਾ, ਕੋਈ ਵੀ ਸਮਝੌਤੇ ਵਾਲੇ ਪਾਸੇ ਜਾਣ ਦੀ ਗੱਲ ਹੀ ਨਹੀਂ ਕਰ ਰਿਹਾ, ਕਿਉਂਕਿ ਬਣਿਆ ਬਣਾਇਆ ਮੰਚ ਮਿਲਿਆ ਹੋਇਆ ਉਹਨਾਂ ਨੂੰ, ਔਰ ਹਰ ਇਨਸਾਨ ਇਹੀ ਕਹਿ ਰਿਹਾ, ਫੜ ਲਵਾਂਗੇ, ਢਾਹ ਲਵਾਂਗੇ, ਮਾਰ ਦਿਆਂਗੇ, ਉੱਥੇ ਵੜ ਜਾਂਗੇ, ਆਹ ਕਰ ਦਾਂਗੇ। ਕਾਰਨ ਕੀ ਹੈ? ਮੇਰੀ ਗੱਲ ਅੱਜ ਨੋਟ ਕਰ ਲਓ ਕਿ ਸਮਾਂ ਬਹੁਤਾ ਦੂਰ ਨਹੀਂ, ਇਹ ਆਉਣ ਵਾਲੀ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਪਤਾ ਲੱਗ ਜਾਊਗਾ ਕਿ ਇਸ ਸੰਘਰਸ਼ ਦੀ ਆੜ 'ਚ ਕਿੰਨੇ ਬੰਦੇ ਕਿਹੜੀ ਕਿਹੜੀ ਸਿਆਸੀ ਪਾਰਟੀ 'ਚ ਚਲੇ ਗਏ ਤੇ ਕਿੱਥੋਂ ਕਿੱਥੋਂ ਇਲੈਕਸ਼ਨ ਲੜੇ। ਇਹ ਸਮਾਂ ਦੱਸੂਗਾ ਦੋ ਹਜ਼ਾਰ ਬਾਈ ਫਰਵਰੀ। ਜਿਹੜੇ ਲੋਕ ਇਸ ਅੰਦੋਲਨ 'ਚ ਆਪਣੀ ਸਿਆਸੀ ਜ਼ਮੀਨ ਭਾਲ ਰਹੇ ਆ, ਉਹਨਾਂ ਲਈ ਮੈਂ ਦੋ ਲਾਈਨਾਂ ਜ਼ਰੂਰ ਕਹੂੰਗਾ ਕਿ दबी कुचली हुई सब ख्वाहिशों के सर निकल आए, दबी कुचली हुई सब ख्वाहिशों के सर निकल आए, जरा सा मौका मिला तो चींटी के पर निकल आए। अभी अभी उड़ते नहीं तो फाख्ता के साथ हैं बच्चे, अभी उड़ते नहीं तो फाख्ता के साथ हैं बच्चे, अकेला छोड़ देंगे मां को जिस दिन पर निकल आए। ਮੈਂ ਤੇ ਹੈਰਾਨ ਆ, ਹੋਰ ਤਾਂ ਹੋਰ ਕਾਂਗਰਸੀ ਵੀ ਧਰਨਾ ਦੇ ਰਹੇ ਆ ਜੰਤਰ ਮੰਤਰ ਦੇ ਉੱਤੇ ਕਿਸਾਨਾਂ ਦੇ ਹੱਕ ਦੇ ਵਿੱਚ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਰਜ਼ੇ ਮਾਫ ਕਰਤੇ ਜਿਹੜੇ ਤੁਹਾਡੇ ਵਾਅਦੇ ਸੀਗੇ? ਤੁਸੀਂ ਪੰਜਾਬ ਨਸ਼ਾ ਮੁਕਤ ਕਰ ਦਿੱਤਾ? ਤੁਸੀਂ ਬੇਅਦਬੀ ਦੇ ਉੱਤੇ ਇਨਸਾਫ ਦੇ ਦਿੱਤਾ ਲੋਕਾਂ ਨੂੰ? ਬੱਚਿਆਂ ਨੂੰ ਨੌਕਰੀਆਂ ਦੇ ਦਿੱਤੀਆਂ? ਪੜ੍ਹਾਈ ਮੁਫਤ ਕਰ ਦਿੱਤੀ? ਜੇ ਤੁਸੀਂ ਸੱਚੇ ਹਮਾਇਤੀ ਹੋ ਪੰਜਾਬ ਦੇ ਜਾਂ ਕਿਸਾਨੀ ਦੇ, ਤੇ ਪਹਿਲਾਂ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾ ਕੇ ਚੋਣਾਂ 'ਚ ਕੀਤੇ ਵਾਅਦੇ, ਲੋਕਾਂ ਨਾਲ ਕੀਤਾ ਜਿਹੜਾ ਧੋਖਾ, ਉਹਨੂੰ ਉਹ ਵਾਅਦੇ ਪੂਰੇ ਕਰਾਉਂਦੇ। ਹੱਦ ਹੁੰਦੀ ਡਰਾਮੇਬਾਜ਼ੀ ਦੀ ਤੇ ਐਕਟਿੰਗ ਦੀ, ਸਾਰੇ ਦੇ ਸਾਰੇ ਹੀ ਐਕਟਰ ਭਰੇ ਆ। ਉਹ ਯੋਗੀ ਜਿਹੜਾ ਯੂਪੀ ਵਾਲਾ ਮੁੱਖ ਮੰਤਰੀ ਆ, ਉਹ ਤੇ ਕਹਿੰਦਾ ਹੈ ਕਿ ਮੈਂ ਬੰਬੇ ਤੋਂ ਫਿਲਮ ਸਿਟੀ ਜਿਹੜੀ ਉਹ ਯੂਪੀ 'ਚ ਲੈ ਜਾਣੀ ਆ। ਮੈਂ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਹੋਣਾ ਨੂੰ ਕਹਿੰਦਾ ਕਿ ਫਿਲਮ ਸਿਟੀ ਜਿਹੜੀ ਉਹ ਪੰਜਾਬ 'ਚ ਬਣਾ ਲਓ। ਸਾਰੇ ਐਕਟਰ ਡਾਇਰੈਕਟਰ ਤੇ ਤੁਹਾਡੀ ਸਰਕਾਰ ਤੇ ਪਾਰਟੀ 'ਚ ਬੈਠੇ ਆ, ਤੇ ਜੇ ਕਿਤੇ ਗੰਦੀਆਂ ਫਿਲਮਾਂ ਬਣਾਉਣੀਆਂ ਹੋਈਆਂ ਤੇ ਅਕਾਲੀ ਦਲ ਵਾਲਿਆਂ ਦਾ ਸਾਥ ਲੈ ਲਿਓ, ਤੇ ਗੱਠਜੋੜ ਤੇ ਅੱਗੇ ਹੀ ਤੁਹਾਡਾ ਹੈਗਾ। ਇਹ ਡਰਾਮੇਬਾਜ਼ੀ ਦੇ ਉੱਤੇ ਮੈਂ ਸ਼ੇਰ ਕਹਿਣ ਲੱਗਾ ਕਿ मैंने देखा है, मैंने देखा है जो मर्दों की तरह रहते थे, मसखरे बन गए दरबार में रहने के लिए। अब तो बदनामी से शोहरत का वो रिश्ता है, लोग नंगे हो जाते हैं अखबार में रहने के लिए। ਆਪ ਇਹਨਾਂ ਤੋਂ ਸਿਆਸਤ ਦੇ ਵਿੱਚ ਮੋਦੀ ਢੱਠ ਨਹੀਂ ਰਿਹਾ, ਉਹਨੂੰ ਢਾਉਣਾ ਇਹਨਾਂ ਦਾ ਫਰਜ਼ ਸੀਗਾ ਸੰਸਦ ਦੇ ਵਿੱਚ ਕਿ ਬਿੱਲ ਹੀ ਉੱਥੇ ਨਾ ਪਾਸ ਹੁੰਦੇ। ਤੇ ਜੇ ਲੋਕ ਹੁਣ ਆਪ ਮੁਹਾਰੇ ਅੱਗੇ ਲੱਗ ਗਏ ਉਸ ਹੰਕਾਰੀ ਨੂੰ ਨੱਥ ਪਾਉਣ ਲਈ, ਤੇ ਉਹਦਾ ਸਿਹਰਾ ਵੀ ਇਹ ਲੋਕ ਜਿਹੜੇ ਐਕਟਰ ਆ, ਡਰਾਮੇਬਾਜ਼, ਇਹ ਲੈਣਾ ਚਾਹੁੰਦੇ ਆ। ਜੇ ਕਾਂਗਰਸ ਇੰਨੀ ਸੁਹਿਰਦ ਹੈ ਕਾਂਗਰਸ ਕਿਸਾਨਾਂ ਦੇ ਲਈ, ਤੇ ਮੈਂ ਰਾਹੁਲ ਗਾਂਧੀ ਇੱਕ ਬਿਆਨ ਜਾਰੀ ਕਰੇ ਕਿ ਜਿਹੜੇ ਕਾਂਗਰਸੀ ਪਰਿਵਾਰਾਂ ਦੇ ਲੋਕ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਆ, ਉਹ ਅਸਤੀਫੇ ਦੇ ਕੇ ਘਰਾਂ ਨੂੰ ਆ ਜਾਣ, ਤੇ ਜਿਹੜੇ ਕਾਂਗਰਸੀ ਆਗੂਆਂ ਦੇ ਪੈਟਰੋਲ ਪੰਪ ਆ ਜਾਂ ਹੋਰ ਕੰਮਾਂ ਦੇ ਵਿੱਚ ਹਿੱਸੇਦਾਰੀ ਆ ਅੰਬਾਨੀਆਂ ਦੇ ਨਾਲ, ਨਾ ਉਹਨਾਂ ਨੂੰ ਐਮਐਲਏ ਦੀ ਟਿਕਟ ਦਿੱਤੀ ਜਾਊਗੀ, ਨਾ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਜਾਊਗੀ, ਨਾ ਉਹਨਾਂ ਨੂੰ ਪਾਰਟੀ ਦੇ ਵਿੱਚ ਕੋਈ ਅਹੁਦਾ ਦਿੱਤਾ ਜਾਊਗਾ। ਮੇਰੀ ਕਿਸਾਨ ਜਥੇਬੰਦੀਆਂ ਨੂੰ ਵੀ ਇੱਕ ਬੇਨਤੀ ਹੈ ਕਿ ਇਹ ਲੋਕ ਤੁਹਾਨੂੰ ਵਿਖਾਉਣ ਲਈ ਡਰਾਮੇ ਕਰ ਰਹੇ ਆ, ਤੁਸੀਂ ਪਹਿਲਾਂ ਹੀ ਬੜੀ ਸੂਝ-ਬੂਝ ਦੇ ਨਾਲ ਕੰਮ ਕਰ ਰਹੇ ਹੋ। ਮੈਂ ਕੁਝ ਬੇਨਤੀਆਂ ਕਰਨ ਲੱਗਾ ਤੁਹਾਨੂੰ, ਤੁਹਾਨੂੰ ਸਲਾਹ ਦੇਣੀ ਤੇ ਮੈਨੂੰ ਐ ਲੱਗਦਾ ਜਿਵੇਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਫਿਰ ਵੀ ਆਪਣੀ ਗੱਲ ਕਹਿ ਰਿਹਾ ਕਿ ਸਰਕਾਰ ਨੇ ਤੁਹਾਡੇ ਸੰਘਰਸ਼ ਨੂੰ ਜਿਹੜੀ ਉਹ ਰੋਕ ਨਹੀਂ ਸਕੀ ਤੇ ਤੁਹਾਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਬਦਨਾਮ ਜਾਂ ਗੰਦਾ ਕਰਨ ਦੀ ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਆ। ਉਹ ਕਦੀ ਕਿਸੇ ਫਿਰਕੇ ਨਾਲ ਜੋੜ ਕੇ ਤੁਹਾਨੂੰ ਬਦਨਾਮ ਕਰਨਾ ਚਾਹੁੰਦੀ ਆ, ਕਦੀ ਕੋਝੀਆਂ ਚਾਲਾਂ ਚੱਲ ਕੇ ਜਿਹੜੀ ਉਹ ਸੰਘਰਸ਼ ਨੂੰ ਬਦਨਾਮ ਕਰਨਾ ਚਾਹੁੰਦੀ ਆ, ਪਰ ਸਰਕਾਰ ਦਾ ਵੱਸ ਨਹੀਂ ਚੱਲ ਰਿਹਾ, ਕਿਉਂਕਿ ਤੁਸੀਂ ਜੋਸ਼ ਨਾਲੋਂ ਹੋਸ਼ ਨਾਲ ਜ਼ਿਆਦਾ ਜਿਹੜਾ ਉਹ ਕੰਮ ਕਰ ਰਹੇ ਹੋ। ਮੇਰੀ ਨਜ਼ਰ ਦੇ ਵਿੱਚ ਸੰਘਰਸ਼ ਦੀ ਜਿੱਤ ਇਹ ਨਹੀਂ ਹੈ ਕਿ ਆਪਾਂ ਬੈਰੀਅਰ ਤੋੜੇ, ਜਿੱਤ ਇਹ ਹੈ ਕਿ ਹਰ ਵਰਗ ਦੀ ਜਿਹੜੀ ਹਮਦਰਦੀ ਆ ਉਹ ਤੁਸੀਂ ਜਿੱਤੀ ਹੈ। ਪੰਜਾਬ ਕੀ ਪੂਰਾ ਵਿਸ਼ਵ ਜਿਹੜਾ ਤੁਹਾਨੂੰ ਅੱਜ ਦੀ ਤਰੀਕ ਦੇ ਵਿੱਚ ਪਿਆਰ ਕਰ ਰਿਹਾ ਔਰ ਤੁਹਾਡੀਆਂ ਮੰਗਾਂ ਨੂੰ ਜਾਇਜ਼ ਠਹਿਰਾ ਰਿਹਾ। ਸਰਕਾਰ ਨੂੰ ਮੈਂ ਕਹੂੰਗਾ ਕਿ ਸਰਕਾਰ ਗੱਲਬਾਤ ਕਰੇ ਕਿਸਾਨਾਂ ਦੇ ਨਾਲ, ਕੋਝੀਆਂ ਚਾਲਾਂ ਨਾ ਚੱਲੇ, ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਨਾ ਕਰੇ। ਸਰਕਾਰ ਦੀ ਹਾਲਤ ਦੇ ਉੱਤੇ ਮੈਂ ਇਹ ਕਹੂੰਗਾ ਕਿ ਜੇ ਇਹਨਾਂ ਦਾ ਵੱਸ ਨਹੀਂ ਚੱਲ ਰਿਹਾ ਕਿ ਨਸੀਬ ਬਿਗੜਾ ਤੋਂ ਗੂੰਗੇ ਬੁਰਾਈ ਕਰਨੇ ਲਗੇ, नसीब बिगड़ा तो गूंगे बुराई करने लगे, हमारे कद के बराबर ना आ सके जो लोग तो हमारे पांव के नीचे खुदाई करने लगे। ਦੂਜਾ, ਇਸ ਸੰਘਰਸ਼ ਦੇ ਵਿੱਚ ਹਰ ਧਰਮ ਦੇ ਲੋਕਾਂ ਦਾ ਯੋਗਦਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਈਸਾਈ ਹੈ, ਸਭ ਦੀਆਂ ਭਾਵਨਾਵਾਂ ਦਾ ਜਿਹੜਾ ਉਹ ਖਿਆਲ ਰੱਖਿਆ ਜਾਵੇ। ਇੱਕ ਧਰਮ ਦੀ ਰੰਗਤ ਕਿਸੇ ਨੂੰ ਵੀ ਦੇਣ ਦੀ ਇਹਨੂੰ ਕੋਸ਼ਿਸ਼ ਨਾ ਕਰਨ ਦਿੱਤੀ ਜਾਵੇ, ਸਿਰਫ ਤੇ ਸਿਰਫ ਕਿਸਾਨੀ ਦਾ ਝੰਡਾ ਜਿਹੜਾ ਉੱਥੇ ਬੁਲੰਦ ਰੱਖਿਆ ਜਾਵੇ, ਕਿਉਂਕਿ ਆਪਣੇ ਆਪਣੇ ਧਰਮ ਦੇ ਵਿੱਚ ਕਈ ਬਹੁਤ ਕੱਟੜ ਲੋਕ ਹੁੰਦੇ ਆ, ਨਾ ਤੇ ਉਹ ਦੂਜੇ ਦੇ ਧਰਮ ਸਥਾਨ ਤੇ ਜਾਣਾ ਪਸੰਦ ਕਰਦੇ ਆ ਤੇ ਨਾ ਹੀ ਦੂਜੇ ਦੇ ਧਰਮ ਦੇ ਝੰਡੇ ਦੀ ਗਵਾਹੀ ਉਹ ਕਬੂਲਦੇ ਆ। ਤੀਜਾ ਨੰਬਰ ਕਿ ਥੱਲੇ ਕੋਈ ਕੀ ਬੋਲਦਾ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਕਿਸਾਨ ਸਟੇਜ ਤੋਂ ਕਿਸਾਨ ਆਗੂ ਜਿਹੜੇ ਆ ਉਹ ਉੱਥੇ ਕੋ ਜੇ ਕੋਈ ਬੋਲਣ ਆਉਂਦਾ ਤੇ ਉਹਨੂੰ ਇਹ ਦੱਸਿਆ ਜਾਵੇ ਕਿ ਭਾਸ਼ਾ ਦੀ ਥੋੜੀ ਮਰਿਆਦਾ ਜਿਹੜੀ ਉਹ ਰੱਖੀ ਜਾਵੇ।
ਕਿਉਂਕਿ ਜਿੰਨੇ ਵੀ ਬੁਲਾਰੇ ਆਉਂਦੇ ਆ, ਉਹਨਾਂ ਚੋਂ ਕੋਈ ਜਿਹੜੀ ਉਹ ਗੱਲ ਆ ਉਹ ਸ਼ੁਰੂ ਤੇ ਕਰਦੇ ਆ ਗੁਰੂ ਸਾਹਿਬ ਦੀਆਂ ਜੰਗਾਂ ਤੋਂ, ਤੇ ਮੁੜ ਕੇ ਥੱਲਿਓਂ ਤਾੜੀਆਂ ਮਰਾਉਣ ਲਈ, ਤਾੜੀਆਂ ਸੁਣਨ ਲਈ ਜੋ ਮਨ ਚ ਆਉਂਦਾ ਉਹ ਬੋਲਣਾ ਸ਼ੁਰੂ ਕਰ ਦਿੰਦੇ ਆ। ਦੋ ਤਿੰਨ ਦਿਨ ਪਹਿਲਾਂ ਮੈਂ ਸਟੇਜ ਤੋਂ ਸੁਣਦਾ ਸੀਗਾ, ਇੱਕ ਬੁਲਾਰਾ ਕਹਿ ਰਿਹਾ ਸੀਗਾ, ਉਹ ਤੇਰੇ ਜੀਜੇ ਆ ਗਏ, ਤੇਰੇ ਫੁੱਫੜ ਆ ਗਏ। ਦੁੱਖ ਲੱਗਾ ਕਿ ਕਿਸੇ ਨੂੰ ਹੋਰ ਜੋ ਮਰਜ਼ੀ ਕਹਿ ਲਓ, ਕੁੱਤਾ ਕਹਿ ਲਓ, ਬਾਂਦਰ ਕਹਿ ਲਓ, ਜਾਨਵਰ ਕਹਿ ਲਓ, ਕਿਸੇ ਨੂੰ ਰਿਸ਼ਤਿਆਂ ਦੀ ਗਾਲ ਨਾ ਕੱਢੀ ਜਾਵੇ, ਕਿਉਂਕਿ ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੁੰਦਾ। ਮੈਂ ਉਹਨਾਂ ਬੁਲਾਰਿਆਂ ਨੂੰ ਵੀ ਕਹਿਣਾ ਚਾਹੂੰਗਾ ਕਿ ਗੁਰੂ ਸਾਹਿਬ ਨੇ ਬਹੁਤ ਜੰਗਾਂ ਲੜੀਆਂ, ਸਾਡੇ ਗੁਰੂ ਸਾਹਿਬਾਂ ਨੇ ਬਹੁਤ ਜੰਗਾਂ ਲੜੀਆਂ, ਉਹਨਾਂ ਕਦੀ ਮੁਗਲਾਂ ਨੂੰ ਇਹੋ ਜਿਹੀ ਭਾਸ਼ਾ ਨਹੀਂ ਵਰਤ ਜਿਹੜੀ ਉਹ ਵਰਤੀ ਹੋਣੀ ਜਿਹੜੀਆਂ ਆਪਾਂ ਸਟੇਜ ਤੋਂ ਵਰਤਣੀਆਂ ਸ਼ੁਰੂ ਕਰ ਦਿੰਦੇ ਆ, ਜਾਂ ਤੇ ਉਹਨਾਂ ਦਾ ਨਾਂ ਲੈ ਕੇ ਗੱਲ ਹੀ ਨਾ ਸ਼ੁਰੂ ਕਰਿਆ ਕਰੀਏ। ਕੋਈ ਕਹਿ ਰਿਹਾ ਸੀਗਾ ਇਹਨਾਂ ਦੀਆਂ ਔਰਤਾਂ ਟਕੇ ਟਕੇ ਨਾਲ ਵਿਕਦੀਆਂ। ਮੈਂ ਤੇ ਸਿਰਫ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਹਾਡੀਆਂ ਭਾਵਨਾਵਾਂ ਦਾ ਸਤਿਕਾਰ ਹੈ, ਪਰ ਸਲੀਕਾ ਅਦਬ ਕਾ ਬਰਕਰਾਰ ਰੱਖੀਏ। ਸਲਾਮ ਆਪਣੀ ਜਗ੍ਹਾ ਹੈ, ਰੰਜਿਸ਼ें ਆਪਣੀ ਜਗ੍ਹਾ। ਇਹਦੇ ਨਾਲ ਨਾਲ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਤੇ ਆਪਾਂ ਪੰਜਾਬੀਆਂ ਦੇ ਨਾਲ ਬਹੁਤ ਪਿਆਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਵੇਰੇ ਤੜਕੇ ਹੀ ਗੁਰਦੁਆਰਾ ਸਾਹਿਬ ਜਾ ਕੇ, ਜੇ ਪਿਆਰ ਸੱਚਾ ਔਰ ਪੰਜਾਬ ਵਾਸੀਆਂ ਤੇ ਕਿਸਾਨਾਂ ਕਿਸਾਨਾਂ ਦਾ ਆਪਣੇ ਆਪ ਨੂੰ ਤੁਸੀਂ ਸੱਚਾ ਹਮਦਰਦ ਮੰਨਦੇ ਹੋ, ਤੇ ਹੰਕਾਰ ਤੇ ਜਿੱਦ ਛੱਡ ਕੇ ਇਸ ਮਸਲੇ ਨੂੰ ਹੱਲ ਕਰਨ ਦੀ ਛੇਤੀ ਤੋਂ ਛੇਤੀ ਕੋਸ਼ਿਸ਼ ਕਰੋ। ਜੇ ਤੁਹਾਡਾ ਇੰਨਾ ਹੀ ਪਿਆਰ ਹੈ ਪੰਜਾਬੀਆਂ ਨਾਲ ਮੋਦੀ ਸਾਹਿਬ, तो जीतने का ये हुनर भी आजमाना चाहिए, अपनों से जंग हो तो हार जाना चाहिए। ਅਖੀਰ ਚ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਅਸੀਂ ਸੇਧ ਲੈਣ ਡਏ ਆ ਸਾਰੇ, ਉਹਨਾਂ ਦਾ ਸਾਰਾ ਜਿਹੜਾ ਹਿਸਟਰੀ ਪੜ੍ਹਨ ਡਏ ਆ, ਜ਼ਿਆਦਾ ਉਹਨਾਂ ਉੱਥੇ ਪ੍ਰਚਾਰ ਕੀਤਾ ਜਾ ਰਿਹਾ, ਉਹਨਾਂ ਤੋਂ ਸੇਧ ਲੈ ਕੇ ਬੋਲਦੇ ਆ। ਉਹਨਾਂ ਵੀ ਜੰਗਾਂ ਦੇ ਵਿੱਚ ਕਈ ਸੰਧੀਆਂ ਕੀਤੀਆਂ ਹੋਣਗੀਆਂ, ਪਰਜਾ ਨੂੰ ਨੁਕਸਾਨ ਤੋਂ ਬਚਾਉਣ ਲਈ ਕਈ ਜੰਗਾਂ ਜਿੱਤ ਕੇ ਉਹਨਾਂ ਛੱਡੀਆਂ ਹੋਣਗੀਆਂ ਵਿਰੋਧੀਆਂ ਨੂੰ। ਤੇ ਜੇ ਕੇਂਦਰ ਬਿੱਲ ਠੀਕ ਕਰਨ ਨੂੰ ਮੰਨਦਾ, ਮੰਗਾਂ ਨੂੰ ਮੰਨਦਾ, ਉਹਨੇ ਨੌ ਜਿਹੜੇ ਨੁਕਤੇ ਤੁਹਾਨੂੰ ਬਣਾ ਕੇ ਭੇਜੇ ਸੀਗੇ, ਜਿਹਦੇ ਵਿੱਚ ਐਮਐਸਪੀ ਵੀ ਕਹਿੰਦੇ ਜਾਰੀ ਰਹੂਗੀ, ਮੰਡੀਆਂ ਬੰਦ ਨਹੀਂ ਹੋਣਗੀਆਂ, ਬਿਜਲੀ ਜਿਹੜਾ ਕਾਨੂੰਨ ਹੈ ਉਹ ਨਹੀਂ ਬਣੂਗਾ, ਜ਼ਮੀਨ ਕੁਰਕ ਨਹੀਂ ਹੋਊਗੀ, ਜ਼ਮੀਨ ਖੋਹ ਨਹੀਂ ਸਕੂਗਾ ਤੁਹਾਡੀ ਕੋਈ, ਸੂਬਾ ਸਰਕਾਰ ਜਿਹੜੀ ਉਹ ਲਾਇਸੈਂਸ ਦੇਵੇਗੀ। ਸਭ ਤੋਂ ਵੱਡੀ ਗੱਲ ਹੈ ਕਿ ਸੂਬਾ ਸਰਕਾਰ ਲਾਇਸੈਂਸ ਦਵੇ ਹੀ ਨਾ ਕਿਸੇ ਨੂੰ, ਇੱਥੇ ਆ ਕੇ ਆਪਣੀ ਸਰਕਾਰ ਬਣਾਓ, ਆਪਣੇ ਹੱਕਾਂ ਦੀ ਸਰਕਾਰ ਬਣਾਓ। ਨੰਬਰ ਸੱਤ ਕਿ ਤੁਸੀਂ ਅਦਾਲਤ 'ਚ ਵੀ ਜਾ ਸਕੋਗੇ। ਨੰਬਰ ਅੱਠ ਕਿ ਪਰਾਲੀ ਦੇ ਉੱਤੇ ਵੀ ਜਿਹੜਾ ਕਾਨੂੰਨ ਬਣਿਆ ਉਹ ਤੁਹਾਡੀ ਮਰਜ਼ੀ ਮੁਤਾਬਕ ਜਿਹੜਾ ਉਹ ਬਣਾਉਣ ਨੂੰ ਜੇ ਉਹ ਤਿਆਰ ਹੁੰਦੇ ਆ। ਇਹਦੇ ਨਾਲ ਨਾਲ ਹੋਰ ਜਿਹੜੀਆਂ ਮੰਨਣ ਵਾਲੀਆਂ ਮੰਗਾਂ ਉਹਨਾਂ ਨੂੰ ਦੱਸ ਕੇ ਗੱਲਬਾਤ ਨਾਲ ਮਸਲਾ ਜਿਹੜਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਯੂਏਈ ਤੇ ਇਜ਼ਰਾਈਲ ਵਰਗੇ ਕੱਟੜ ਦੁਸ਼ਮਣ, ਉਹ ਦੇਸ਼ ਦੋਵੇਂ ਕੱਟੜ ਦੁਸ਼ਮਣ ਜੇ ਬਹਿ ਕੇ ਆਪਣੀ ਗੱਲ ਮੁਕਾ ਸਕਦੇ ਆ, ਫਿਰ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਕਿਉਂ ਨਹੀਂ ਇਸ ਮਸਲੇ ਨੂੰ ਮੁਕਾ ਸਕਦੇ? ਬਾਬਾ ਨਾਨਕ ਵੀ ਕਹਿ ਗਏ ਕਿ ਕੁਝ ਸੁਣੀਏ ਕੁਝ ਕਹੀਏ, ਇੱਕ ਦੂਜੇ ਨਾਲ ਗੱਲਬਾਤ ਕਰਕੇ ਇਹਨੂੰ ਕਿਸੇ ਪਾਸੇ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਜੇ ਐਡੇ ਵੱਡੇ ਸੰਘਰਸ਼ ਤੋਂ ਬਾਅਦ ਛੇ ਮਹੀਨੇ ਬੈਠ ਕੇ ਵੀ ਕੁਝ ਨਾ ਹਾਸਲ ਹੋਇਆ, ਫਿਰ ਆਪਾਂ ਸੋਧ ਕਰਾ ਕੇ ਮੁੜੇ, ਤੇ ਫਿਰ ਮੈਂ ਇਹਨੂੰ ਕੋਈ ਬੜੀ ਵੱਡੀ ਜਿੱਤ ਨਹੀਂ ਸਮਝੂਗਾ। ਸੋ ਆਪਣੇ ਅਰਥ ਸ਼ਾਸਤਰੀਆਂ, ਬੁੱਧੀਜੀਵੀਆਂ, ਕਾਨੂੰਨੀ ਮਾਹਿਰਾਂ ਨਾਲ ਵਿਚਾਰ ਕਰਕੇ ਕੋ ਇਹੋ ਜਿਹੀਆਂ ਮੰਗਾਂ ਜਿਹੜੀਆਂ ਕੇਂਦਰ ਤੋਂ ਮਨਵਾ ਲਈਆਂ ਜਾਣ ਕਿ ਇਸ ਕਾਨੂੰਨ ਦੀ ਕੋਈ ਬਹੁਤੀ ਮਾਨਤਾ ਹੀ ਨਾ ਰਹਿ ਜਾਵੇ ਔਰ ਇਹਦੇ ਕੋਲ ਬਹੁਤੀ ਕੋਈ ਤਾਕਤ ਹੀ ਨਾ ਰਹਿ ਜਾਵੇ ਇਸ ਕਾਨੂੰਨ ਦੇ ਵਿੱਚ, ਕੋ ਇਸ ਤਰੀਕੇ ਨੂੰ ਅਪਣਾ ਲਿਆ ਜਾਵੇ। ਅਖੀਰ 'ਚ ਮੈਂ ਕਿਸਾਨ ਸੰਘਰਸ਼ ਨੂੰ ਸਮਰਪਿਤ ਹੋ ਕੇ ਕਹੂੰਗਾ ਕਿ ਸਲਾਮ ਹੈ ਤੁਹਾਡੇ ਜਜ਼ਬੇ ਨੂੰ, ਜਿਸ ਤਰ੍ਹਾਂ ਤੁਸੀਂ ਉੱਥੇ ਬੈਠੇ ਔਰ ਜਿੱਦਾਂ ਤੁਸੀਂ ਜਜ਼ਬਾ ਹੋਸ਼ ਦੇ ਨਾਲ ਉਹ ਵਿਖਾਇਆ ਐਡੇ ਠਰਮੇ ਨਾਲ, ਮੈਂ ਤੁਹਾਨੂੰ ਸਲੂਟ ਕਰਦਾ। ਇਹ ਦੋ ਲਾਈਨਾਂ ਮੈਂ ਤੁਹਾਡੇ ਲਈ ਕਹਿਣ ਲੱਗਾ ਕਿ कुछ बात है कि हस्ती मिटती नहीं हमारी, कुछ बात है कि हस्ती मिटती नहीं हमारी, सदियों रहा है दुश्मन ये आसमान हमारा। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।